ਮੁਸੀਬਤ ਦਾ ਵੇਲਾ ਹੋਵੇ, ਇਨਸਾਨ ਇਨਸਾਨੀਅਤ ਭੁੱਲ ਜਾਂਦਾ ਹੈ। ਦੂਸਰੇ ਇਨਸਾਨ ਦੀ ਮਦਦ ਕਰਨਾ ਤਾਂ ਦੂਰ, ਇਨਸਾਨ ਖੁਦ ਦੇ ਪਰਿਵਾਰ ਨੂੰ ਵੀ ਕਈ ਵਾਰ ਪਿੱਛੇ ਛੱਡ ਕੇ ਚਲਾ ਜਾਂਦਾ ਹੈ ਜਦ ਮੁਸੀਬਤ ਭਾਰੀ ਪੈ ਜਾਵੇ। ਬ੍ਰਾਜ਼ੀਲ ਦੇ ਵਿੱਚ ਕੁਝ ਐਸਾ ਹੀ ਦੇਖਣ ਨੂੰ ਮਿਲਿਆ, ਜਿੱਥੇ ਕਿ ਹੁਣ ਤੱਕ ਸੈਂਕੜੇ ਲੋਕਾਂ ਦੀ ਜਾਨ ਜਾ ਚੁੱਕੀ ਹੈ ਕਿਉਂਕਿ ਭਾਰੀ ਹੜ੍ਹ ਆਏ। ਪਰ ਇਸ ਦਰਮਿਆਨ ਇੱਕ ਘੋੜਾ ਜੋ ਕਿ ਘਰ ਦੇ ਉੱਤੇ ਫਸਿਆ ਹੋਇਆ ਸੀ, ਉਸਨੇ ਸਭ ਦਾ ਧਿਆਨ ਖਿੱਚਿਆ, ਉਸ ਨੂੰ ਰੈਸਕਿਊ ਕੀਤਾ ਗਿਆ ਹੈ ਘਰ ਦੀ ਛੱਤ ਦੇ ਉੱਤੇ ਖੜੇ ਨੂੰ। ਦਰਅਸਲ ਇਹ ਸਾਰਾ ਮਾਮਲਾ ਉਦੋਂ ਸਾਹਮਣੇ ਆਇਆ ਜਦੋਂ ਹੈਲੀਕਾਪਟਰ ਦੇ ਜ਼ਰੀਏ ਇੱਕ ਨਿਊਜ਼ ਚੈਨਲ ਏਰੀਆ ਦੀ ਕਵਰੇਜ ਕਰ ਰਿਹਾ ਸੀ। ਉਸੇ ਦਰਮਿਆਨ ਇੱਕ ਘੋੜਾ ਦਿਖਾਈ ਦਿੱਤਾ। ਹਲਕੇ ਭੂਰੇ ਰੰਗ ਦਾ ਇਹ ਜੋ ਘੋੜਾ ਹੈ, ਘਰ ਦੀ ਛੱਤ ਦੇ ਉੱਤੇ ਚੜ੍ਹਿਆ ਹੋਇਆ ਸੀ, ਕਿਉਂਕਿ ਸਾਰੇ ਪਾਸੇ ਦਾ ਪਾਣੀ ਭਰਿਆ ਹੋਇਆ, ਆਲੇ ਦੁਆਲੇ ਹੜ੍ਹ ਬਹੁਤ ਜ਼ਿਆਦਾ ਆਏ ਹੋਏ ਨੇ ਤੇ ਨਾਲ ਹੀ ਇਹ ਘੋੜਾ ਉੱਤੇ ਖੜਾ ਹੋਇਆ ਸੀ ਛੱਤ ਦੇ। ਤਸਵੀਰਾਂ 'ਚ ਤੁਹਾਨੂੰ ਦਿਖ ਵੀ ਰਿਹਾ ਹੋਣਾ। ਇਸ ਘੋੜੇ ਨੂੰ ਜਦ ਸਾਹਮਣੇ ਦੇਖਿਆ ਤਾਂ ਹਰ ਕੋਈ ਇਹੀ ਚਾਹੁੰਦਾ ਸੀ ਕਿ ਇਸ ਨੂੰ ਕਿਸੇ ਤਰ੍ਹਾਂ ਬਚਾਇਆ ਜਾਏ, ਕਿਤੇ ਇਹ ਨਾ ਹੋਵੇ ਕਿ ਇਹ ਘੋੜਾ ਵਿੱਚ ਹੀ ਡੁੱਬ ਕੇ ਆਪਣੀ ਜ਼ਿੰਦਗੀ ਤੋਂ ਰੁਖਸਤ ਹੋ ਜਾਏ। ਤਾਂ ਫਿਰ ਕੀ ਸੀ, ਉਸ ਤੋਂ ਬਾਅਦ ਤੁਰੰਤ ਜੋ ਸਮਾਜ ਸੇਵੀ ਸੰਸਥਾਵਾਂ ਨੇ, ਉੱਥੇ ਦਾ ਜੋ ਪ੍ਰਸ਼ਾਸਨ ਹੈ, ਉਹ ਹਰਕਤ ਦੇ ਵਿੱਚ ਆਇਆ ਤੇ ਇਸ ਸਭ ਦੌਰਾਨ ਲਾਈਵ ਇਸ ਦਾ ਟੈਲੀਕਾਸਟ ਵੀ ਕੀਤਾ ਗਿਆ ਕਿ ਕਿਵੇਂ ਇਸ ਘੋੜੇ ਨੂੰ ਬਚਾਇਆ ਗਿਆ। ਜਿੱਥੇ ਕਿ ਤੁਹਾਨੂੰ ਵੀ ਦਿਖਾ ਰਿਹਾ ਕਿ ਜਦ ਇਹ ਘੋੜਾ ਛੱਤ ਦੇ ਉੱਤੇ ਸੀ ਤਾਂ ਬਾਕੀ ਇਸ ਦੇ ਜੋ ਪਰਿਵਾਰ ਵਾਲੇ ਸੀ, ਜਿਨ੍ਹਾਂ ਨੇ ਇਸ ਨੂੰ ਰੱਖਿਆ ਹੋਇਆ ਸੀ, ਉਹ ਤਾਂ ਛੱਡ ਕੇ ਤੁਰ ਗਏ, ਉਹਨਾਂ ਨੇ ਇਸ ਦੀ ਪਰਵਾਹ ਨਹੀਂ ਕੀਤੀ। ਪਰ ਘੋੜਾ ਜਦ ਉੱਤੇ ਦੇਖਿਆ ਤਾਂ ਜੋ ਦੇਸ਼ ਵਾਸੀ ਨੇ ਸਾਰੇ, ਉਹਨਾਂ ਨੇ ਇਸ ਦੀ ਮਦਦ ਕੀਤੀ ਤੇ ਉੱਥੇ ਜਾ ਕੇ ਫਿਰ ਸ਼ਿਪ ਦੇ ਰਾਹੀਂ ਜਦ ਗਏ, ਜੋ ਲਾਈਫ ਸੇਵਿੰਗ ਬੋਟਸ ਹੁੰਦੀਆਂ ਨੇ, ਤਾਂ ਅਜਿਹੇ ਦੇ ਵਿੱਚ ਲਾਈਫ ਬੋਟ ਦੇ ਜ਼ਰੀਏ ਹੀ ਇਸ ਘੋੜੇ ਨੂੰ ਬਚਾਇਆ ਗਿਆ। ਹਾਲਾਂਕਿ ਬੜਾ ਅਲੱਗ ਜਿਹਾ ਲੱਗਦਾ ਸੋਚਣਾ ਕਿ ਘੋੜੇ ਨੂੰ ਭਲਾ ਕਿਵੇਂ ਕਿਸੇ ਕਿਸ਼ਤੀ 'ਚ ਲਿਆਇਆ ਜਾ ਸਕਦਾ ਹੈ। ਇਹ ਵੀ ਬੜਾ ਪ੍ਰੀ ਪਲੈਨਡ ਤਰੀਕੇ ਦੇ ਨਾਲ ਸੋਚ ਕੇ ਇਹਨਾਂ ਨੇ ਕੀਤਾ। ਇੱਥੇ ਤੁਹਾਨੂੰ ਦਿਖਾ ਰਿਹਾ ਨਾਲੋਂ ਨਾਲ ਕਿ ਜੋ ਘੋੜਾ ਸੀ ਉਸ ਨੂੰ ਜੋ ਉਸ ਦੀਆਂ ਲੱਤਾਂ ਇਕੱਠੀਆਂ ਕਰਕੇ, ਚਿਹਰਾ ਕੰਟਰੋਲ ਕਰਕੇ, ਕਿਉਂਕਿ ਘੋੜਾ ਵੀ ਕਿਤੇ ਹਾਈਪਰ ਨਾ ਹੋ ਜਾਵੇ ਐਦਾਂ ਦੀ ਸਿਚੁਏਸ਼ਨ ਦੇਖ ਕੇ, ਕਿਉਂਕਿ ਉਸਨੇ ਕਿਹੜਾ ਪਹਿਲਾਂ ਕਦੇ ਕਿਸ਼ਤੀ 'ਚ ਸਫ਼ਰ ਕੀਤਾ ਹੋਣਾ, ਇਹ ਤਾਂ ਮੁਸੀਬਤ ਦੇ ਵੇਲੇ ਉਸਦੀ ਇਸ ਤਰ੍ਹਾਂ ਮਦਦ ਕੀਤੀ ਗਈ ਹੈ। ਤਾਂ ਫਿਰ ਜਦ ਆਏ, ਉਸ ਨੂੰ ਛੱਤ ਤੋਂ ਪਹਿਲਾਂ ਹੇਠਾਂ ਉਤਾਰਿਆ, ਹੇਠਾਂ ਉਤਾਰ ਕੇ ਲਾਈਫ ਬੋਟ ਦੇ ਵਿੱਚ ਲਿਆਂਦਾ ਤੇ ਇਸ ਵੇਲੇ ਤੁਹਾਨੂੰ ਦੱਸ ਦਈਏ ਕਿ ਘੋੜਾ ਸੁਰੱਖਿਅਤ ਹੈ ਤੇ ਉਸ ਨੂੰ ਇੱਕ ਜੋ ਜੀਵਾਂ ਦਾ ਹਸਪਤਾਲ ਹੈ ਉਸ ਦੇ ਵਿੱਚ ਇਲਾਜ ਚੱਲ ਰਿਹਾ। ਪਰ ਇੱਥੇ ਤੁਹਾਨੂੰ ਦੱਸੀਏ ਕਿ ਬਹੁਤ ਰੋਚਕ ਮੋੜ ਆਇਆ, ਕਿਉਂਕਿ ਜੋ ਦੇਸ਼ ਦੇ ਪ੍ਰਧਾਨ ਦੀ ਗੱਲ ਕਰ ਲਈਏ ਤਾਂ ਅਜਿਹੇ ਦੇ ਵਿੱਚ ਉਹਨਾਂ ਨੂੰ ਵੀ ਜਦ ਇਹ ਖਬਰ ਮਿਲੀ ਤਾਂ ਕਾਫੀ ਜ਼ਿਆਦਾ ਖੁਸ਼ ਨਜ਼ਰ ਆਏ, ਉਹ ਵੀ ਮੁਸਕਰਾਉਂਦੇ ਹੋਏ ਨਜ਼ਰ ਆਏ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇਸ ਘੋੜੇ ਨੂੰ ਬਚਾ ਲਿਆ ਗਿਆ। ਜੇਕਰ ਤੁਹਾਨੂੰ ਜ਼ਿਆਦਾ ਜਾਣਕਾਰੀ ਦੱਸੀਏ ਤਾਂ ਬ੍ਰਾਜ਼ੀਲ ਦੀ ਇਹ ਸਾਰੀ ਖਬਰ ਹੈ, ਜਿੱਥੇ ਕਿ ਇਸ ਘੋੜੇ ਨੂੰ ਸੋਸ਼ਲ ਮੀਡੀਆ ਦੇ ਉੱਤੇ ਨਾਮ ਵੀ ਇੱਕ ਦਿੱਤਾ ਗਿਆ ਸੀ। ਇਸ ਘੋੜੇ ਨੂੰ ਨਾਮ ਦਿੱਤਾ ਗਿਆ ਕੈਰੇਮੈਲੋ। ਸੋਸ਼ਲ ਮੀਡੀਆ ਤੇ ਨਾਮ ਦਿੱਤਾ ਕਿਉਂਕਿ ਜਿਵੇਂ ਹੀ ਦੇਖਿਆ ਉਸ ਤੋਂ ਬਾਅਦ ਦੇ ਵਿੱਚ ਹੀ ਲੋਕ ਕਹਿ ਰਹੇ ਸੀ ਕਿ ਕੈਰੇਮੈਲੋ ਨੂੰ ਬਚਾਓ। ਤੇ ਇਹ ਵੀ ਹੈ ਕਿ ਜਦ ਇਹ ਵੀਡੀਓ ਸਾਹਮਣੇ ਆਈ ਉਸ ਦੇ 24 ਘੰਟਿਆਂ ਦੇ ਅੰਦਰ ਅੰਦਰ ਇਸ ਘੋੜੇ ਨੂੰ ਬਚਾਇਆ ਗਿਆ ਏ। ਇਹ ਵੀ ਹੁਣ ਵੀਡੀਓ ਦੇ ਵਿੱਚ ਕੈਦ ਹੋਇਆ। ਹਾਲਾਂਕਿ ਇੱਕ ਬਹੁਤ ਇੰਟਰਸਟਿੰਗ ਵੀ ਤੇ ਬਹੁਤ ਅਲੱਗ ਵੀ ਤਸਵੀਰਾਂ ਸੀ, ਕਿਉਂਕਿ ਇਸ ਤਰ੍ਹਾਂ ਇੱਕ ਜੀਵ ਨੂੰ ਬਚਾਉਣਾ ਐਸੇ ਹੜ੍ਹਾਂ ਦੇ ਸਮੇਂ ਦੇ ਵਿੱਚ ਕਾਫੀ ਜ਼ਿਆਦਾ ਮੁਸ਼ਕਿਲ ਹੈ, ਜਿੱਥੇ ਆਮ ਲੋਕਾਂ ਦੀ ਜ਼ਿੰਦਗੀ ਨਹੀਂ ਬਚ ਪਾ ਰਹੀ। ਇਸ ਪੂਰੇ ਮਾਮਲੇ ਦੇ ਵਿੱਚ ਹੁਣ ਤੱਕ 100 ਤੋਂ ਜ਼ਿਆਦਾ ਲੋਕ ਨੇ, ਇਨਸਾਨੀ ਜ਼ਿੰਦਗੀਆਂ ਜਾ ਚੁੱਕੀਆਂ ਨੇ ਤੇ ਅਜਿਹੇ ਦੇ ਵਿੱਚ ਜੀਵ ਦੀ ਜ਼ਿੰਦਗੀ ਬਚਾਉਣਾ ਕਾਫੀ ਅਹਿਮ ਸੀ। ਬਾਕੀ ਜੇਕਰ ਅੱਗੇ ਤੁਹਾਨੂੰ ਦੱਸੀਏ ਤਾਂ 24 ਘੰਟਿਆਂ ਦੇ ਅੰਦਰ ਅੰਦਰ ਹੀ ਇਸ ਨੂੰ ਬਚਾਇਆ ਗਿਆ ਤੇ ਇਸੇ ਦੇ ਨਾਲ ਹੀ ਲਾਈਵ ਟੈਲੀਵਿਜ਼ਨ ਦੇ ਉੱਤੇ ਇਹ ਸਾਰਾ ਜੋ ਬ੍ਰਾਡਕਾਸਟ ਹੈ ਉਹ ਕੀਤਾ ਜਾ ਰਿਹਾ ਸੀ, ਕਿਉਂਕਿ ਇੱਕ ਉੱਥੋਂ ਦਾ ਸੋਸ਼ਲ ਮੀਡੀਆ ਇਨਫਲੂਐਂਸਰ ਹੈ ਫਿਲੀਪੀ ਨੇਟੋ, ਉਸਨੇ ਇਸ ਦੇ ਅਪਡੇਟਸ ਦਿੱਤੇ ਤੇ 17 ਮਿਲੀਅਨ ਜੋ ਉਸਦੇ ਫਾਲੋਅਰ ਨੇ ਟਵਿੱਟਰ ਦੇ ਉੱਤੇ, ਉਸ ਤੋਂ ਬਾਅਦ ਰੈਸਕਿਊ ਇਹ ਕੀਤਾ ਗਿਆ ਹੈ। ਉਹਨੇ ਵੀ ਕਿਹਾ ਕਿ ਉਹ ਉਸ ਘੋੜੇ ਨੂੰ ਅਡਾਪਟ ਕਰ ਸਕਦਾ। ਹਾਲਾਂਕਿ ਇਹ ਘੋੜਾ ਇੱਕ ਐਸਾ ਘੋੜਾ ਮੰਨਿਆ ਜਾ ਰਿਹਾ ਜੋ ਕਿ ਵਾਹਨ ਖਿੱਚਣ ਦੇ ਲਈ, ਜਿਵੇਂ ਕਿ ਕੋਈ ਘੋੜਾ ਗੱਡੀ ਹੁੰਦੀ ਹੈ, ਉਸ ਨੂੰ ਖਿੱਚਣ ਦੇ ਲਈ ਵਰਤਿਆ ਜਾਂਦਾ। ਇਹ ਰੇਸਿੰਗ ਵਾਲਾ ਘੋੜਾ ਨਹੀਂ ਸੀ। ਸ਼ਾਇਦ ਇਸੇ ਲਈ ਜਿਨ੍ਹਾਂ ਦੇ ਕੋਲੇ ਘੋੜਾ ਸੀ ਉਹਨਾਂ ਨੇ ਇਨਸਾਨੀਅਤ ਨਾ ਦਿਖਾਉਂਦੇ ਹੋਏ ਸਿਰਫ ਆਪਣਾ ਫਾਇਦਾ ਦੇਖਿਆ ਕਿ ਸਾਨੂੰ ਜ਼ਰੂਰਤ ਨਹੀਂ, ਕੇਵਲ ਆਪਣੀ ਜਾਨ ਬਚਾਈਏ ਤੇ ਉੱਥੋਂ ਨਿਕਲਦੇ ਬਣੇ। ਪਰ ਇਨਸਾਨੀਅਤ ਅਜੇ ਜ਼ਿੰਦਾ, ਇਹ ਚੀਜ਼ ਸਾਨੂੰ ਬ੍ਰਾਜ਼ੀਲ 'ਚ ਜ਼ਰੂਰ ਦਿਖ ਚੁੱਕੀ ਹੈ। ਇੱਥੇ ਹੀ ਤੁਹਾਨੂੰ ਦੱਸੀਏ ਤਾਂ ਪ੍ਰੈਜ਼ੀਡੈਂਟ ਨੂੰ ਵੀ ਇਸ ਦੌਰਾਨ ਜਦ ਖਬਰ ਦਿੱਤੀ, ਉਹਨਾਂ ਦੀ ਇੱਕ ਵੀਡੀਓ ਸਾਹਮਣੇ ਆਈ ਹੈ। ਜਦ ਪ੍ਰੈਜ਼ੀਡੈਂਟ ਨੂੰ ਪਤਾ ਲੱਗਿਆ ਬ੍ਰਾਜ਼ੀਲ ਦੇ ਕਿ ਇਸ ਤਰ੍ਹਾਂ ਘੋੜੇ ਨੂੰ ਬਚਾਇਆ ਗਿਆ, ਤਾਂ ਉਹਨਾਂ ਨੇ ਖੁਸ਼ ਹੋ ਕੇ ਥੰਬਸ ਅਪ ਦਿਖਾਏ ਕਿ ਇਸ ਨੂੰ ਬਚਾ ਲਿਆ ਗਿਆ ਹੈ। ਹਾਲਾਂਕਿ ਵੀਡੀਓ ਜ਼ਰੂਰ ਹੁਣ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿੱਥੇ ਕਿ ਕੈਰੇਮੈਲੋ ਦੀ ਹੁਣ ਵੀਡੀਓਜ਼ ਨੂੰ ਦੇਖ ਕੇ ਲੋਕ ਇਹੀ ਕਹਿ ਰਹੇ ਨੇ ਕਿ ਇਨਸਾਨੀਅਤ ਤਾਂ ਅਜੇ ਜ਼ਿੰਦਾ ਹੈ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਆਪਣੀ ਰਾਏ ਵੀ ਜ਼ਰੂਰ ਦਿਓ।